ਬਹੁਤ ਸਾਰੇ ਜਿਹੜੇ ਸਟੂਡੈਂਟਸ ਹੈ, ਉਹਨਾਂ ਦੇ ਵਿੱਚ ਸਿੱਖਣ ਪ੍ਰਤੀ ਥੋੜ੍ਹੀ ਜਿਹੀ ਕਾਹਲ ਹੁੰਦੀ ਹੈ, ਮਤਲਬ ਉਹ ਸਥਿਰ ਰਹਿ ਕੇ ਸਿੱਖ ਨਹੀਂ ਸਕਦੇ। ਮਤਲਬ ਉਹਨਾਂ ਨੂੰ ਜੇ ਆਪਾਂ ਇੱਕ ਲੈਸਨ ਦਿੱਤਾ, ਤਾਂ ਜੇ ਉਹ ਸਰਗਮ ਨੂੰ ਉਹਨਾਂ ਨੇ ਇੱਕ ਵਾਰੀ ਗਾ ਲਿਆ ਜਾਂ ਕਿਸੇ ਅੰਤਰੇ ਨੂੰ ਉਹਨਾਂ ਨੇ ਕੱਢ ਲਿਆ, ਇੱਕ ਵਾਰ ਉਹਨਾਂ ਨੇ ਉਹਨਾਂ ਨੂੰ ਠੀਕ ਗਾ ਲਿਆ, ਤਾਂ ਦੂਰੀ ਵਾਰ ਉਹਨੂੰ ਗਾਉਣ ਦੀ ਪ੍ਰੈਕਟਿਸ ਨਹੀਂ ਕਰਦੇ। ਸਾਡੇ ਵਾਰੀ ਕੀ ਹੁੰਦਾ ਸੀ, ਜਦੋਂ ਮੈਂ ਸਿੱਖਦਾ ਸੀ, ਅਸੀਂ ਇੱਕ ਇੱਕ ਸਰਗਮ ਨੂੰ ਮੈਨੂੰ ਲੱਗਦਾ ਵੀ ਘੱਟੋ ਘੱਟ ਵੀ ਉਹਨੂੰ 100 ਵਾਰੀ ਗਾਉਂਦੇ ਹੋਵਾਂਗੇ, ਤਾਂ ਕਿ ਉਹ ਬਹੁਤ ਜ਼ਿਆਦਾ ਪੱਕੀ ਹੋ ਜੇ, ਹੈ ਨਾ। ਜੇ ਉਹ ਇੰਨੀ ਜ਼ਿਆਦਾ ਪੱਕੀ ਹੋ ਜਾਂਦੀ ਆ ਵੀ ਤੁਹਾਡੇ ਦਿਲੋਂ ਦਿਮਾਗ 'ਤੇ ਉਹ ਛਾ ਜਾਂਦੀ ਹੈ, ਤਾਂ ਸਾਰੀ ਉਮਰ ਤੁਹਾਨੂੰ ਭੁੱਲਦੀ ਨਹੀਂ ਉਹ। ਅਤੇ ਬਟ ਮੈਂ ਅੱਜ ਕੱਲ੍ਹ ਦੇਖਦਾ ਬੱਚੇ, ਉਹ ਇੱਕ ਉਹਨਾਂ ਨੂੰ ਜੇ ਆਪਾਂ ਕਹੀਏ ਵੀ ਰਾਗ ਸੁਣਾਓ, ਹੈ ਨਾ, ਤਾਂ ਰਾਗ ਦੇ ਵਿੱਚ ਕੀ ਹੈ? ਸੁਰ ਵਿਸਥਾਰ ਹੈ। ਸੁਰ ਵਿਸਥਾਰ ਤੋਂ ਬਾਅਦ ਆਪਾਂ ਸਥਾਈ ਅੰਤਰਾ ਕਹਿੰਦੇ ਵੀ ਸੁਣਾਓ, ਹੈ ਨਾ। ਤਾਂ ਸਥਾਈ ਇੱਕ ਇੱਕ ਲਾਈਨ ਗਾ ਕੇ ਨਾਲ ਦੀ ਨਾਲ ਅੰਤਰਾ ਸ਼ੁਰੂ ਕਰ ਲੈਣਾ, ਅੰਤਰੇ ਤੋਂ ਬਾਅਦ ਬਸ ਖਤਮ। ਤਾਂ ਰਾਗ ਨੂੰ ਜਦੋਂ ਤੁਸੀਂ ਮਤਲਬ ਸਮੁੱਚਾ ਮਿਊਜ਼ਿਕ ਦੇ ਵਿੱਚ ਹੀ ਜੇ ਆਪਾਂ ਗੱਲ ਕਰੀਏ ਤਾਂ ਰੈਪੀਟੇਸ਼ਨ ਬਹੁਤ, ਵਾਰ-ਵਾਰ ਵਾਰ-ਵਾਰ ਇੱਕ ਚੀਜ਼ ਨੂੰ ਗਾਉਣਾ, ਕਿਉਂਕਿ ਇੱਕ ਵਾਰ 'ਚ ਤਾਂ ਤੁਹਾਨੂੰ ਸਮਝ ਹੀ ਨਹੀਂ ਆਉਂਦੀ। ਜਿਹੜੀ ਚੀਜ਼ ਮੈਂ ਪਹਿਲੀ ਵਾਰ 'ਚ ਉਹਨੂੰ ਮੈਂ ਠੀਕ ਗਾ ਰਿਹਾ, ਉਹ ਜੋ ਤੁਸੀਂ 10ਵੀਂ ਵਾਰ ਉਹਦੀ ਪ੍ਰੈਕਟਿਸ ਕਰੋਗੇ, ਤੁਹਾਨੂੰ ਹੋਰ ਫੀਲ ਆਊਗਾ ਉਹਦੇ ਵਿੱਚੋਂ। ਜਦੋਂ 100ਵੀਂ ਵਾਰ ਉਹਨੂੰ ਪ੍ਰੈਕਟਿਸ ਕਰੋਗੇ, ਹੋਰ ਫੀਲ ਆਊਗਾ। ਜਿਵੇਂ ਜਿਵੇਂ ਤੁਸੀਂ ਇੱਕ ਚੀਜ਼, ਸਪੋਜ਼ ਪਹਿਲੀ ਸਰਗਮ ਹੈ ਜਾਂ ਸਾ ਦੀ ਪ੍ਰੈਕਟਿਸ ਡੇਲੀ ਕਿਉਂ ਕੀਤੀ ਜਾਂਦੀ ਹੈ, ਇੱਕ ਦਿਨ ਕਿਉਂ ਨਹੀਂ ਕਰਕੇ ਆਪਾਂ ਹਟ ਜਾਂਦੇ? ਗਲੇ ਨੂੰ ਵਾਰ-ਵਾਰ ਸਟੇਬਲ ਕਰਨਾ, ਕਿਉਂਕਿ ਇਹ ਅਨਬੈਲੈਂਸ ਹੋ ਜਾਂਦਾ, ਇਹਨੂੰ ਫਿਰ ਟਿਊਨ ਕਰਨਾ ਪੈਂਦਾ। ਜਿਵੇਂ ਤੰਤੀ ਸਾਜ਼ ਵਾਰ-ਵਾਰ ਸੁਰ ਕਰਨੇ ਪੈਂਦੇ ਆ, ਤਬਲਾ ਰੋਜ਼ ਸੁਰ ਕਰਨਾ ਪੈਂਦਾ, ਕਈ ਵਾਰੀ ਤਬਲਾ ਕੀਰਤਨ ਕਰਦੇ ਦੇ ਵਿੱਚ ਵੀ ਸੁਰ ਕਰਨਾ ਪੈਂਦਾ। ਉਵੇਂ ਇਹ ਉੱਤੇ ਥੱਲੇ ਹੁੰਦੇ ਰਹਿੰਦੇ ਆ ਸੁਰ, ਤਾਂ ਇਹਨਾਂ ਨੂੰ ਡੇਲੀ ਡੇਲੀ ਫਰੀਕੁਐਂਸੀ ਨਾਲ ਮੈਚ ਕਰਨਾ ਪੈਂਦਾ। ਸਾ ਦੀ ਪ੍ਰੈਕਟਿਸ ਹੋ ਗਈ, ਖਰਜ ਦਾ ਰਿਆਜ਼ ਹੋ ਗਿਆ ਜਾਂ ਸਰਗਮ ਹੋ ਗਈ, ਹੈ ਨਾ। ਤਾਂ ਰੋਜ਼ ਜੋ ਤੁਸੀਂ ਜਿਨ੍ਹਾਂ ਤੋਂ ਵੀ ਜੋ ਵੀ ਸਿੱਖ ਰਹੇ ਹੋ, ਉਸਤਾਦ ਜੀ ਕੋਲੋਂ, ਆਪਣੇ ਕੋਲੋਂ, ਉਹਨਾਂ 'ਤੇ ਇੱਕ ਪਹਿਲੀ ਗੱਲ ਤਾਂ ਟਰਸਟ ਕਰੋ ਉਹਨਾਂ 'ਤੇ, ਆਪਦੇ ਆਪ 'ਤੇ ਟਰਸਟ ਕਰੋ ਦੂਜੇ ਨੰਬਰ 'ਤੇ, ਅਤੇ ਤੀਸਰਾ ਨੰਬਰ ਖੂਬ ਪ੍ਰੈਕਟਿਸ ਕਰੋ। ਜੇ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਕਰੋ।